ਮੇਰੇ ਸਾਥੀ ਸੀਨੀਅਰ ਡਿਪਟੀ ਮੇਅਰ ਬਲਬੀਰ ਬੱਟੂ ਜੀ ਔਰ ਡਿਪਟੀ ਮੇਅਰ ਮਲਕੀ ਸਿੰਘ ਜੀ ਔਰ ਸਾਰੇ ਹੀ ਮੇਰੇ ਪਾਰਟਨਰ ਸਾਥੀ ਜਿਹੜੇ ਕੋ ਸਾਹ ਨਾਲ ਖੜੇ ਆ ਔਰ ਮੇਰੇ ਸਾਹਮਣੇ ਬੈਠੇ ਸਾਰੇ ਹੀ ਸਾਡੇ মিডিਆ ਦੇ ਸਾਥੀ ਸਭ ਤੋਂ ਪਹਿਲਾਂ ਦਾ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਥੈਂਕਸ ਕਿ ਇੱਕ ਛੋਟੇ ਜਿਹੇ ਬੁਲਾਵੇ ਤੇ ਤੁਸੀਂ ਅੱਜ ਇੱਥੇ ਸਾਰੇ ਇਕੱਠੇ ਹੋ ਗਏ ਔਰ ਕੁਝ ਚੀਜ਼ਾਂ ਮੈਂ ਤੁਹਾਡਾ ਜ਼ਰੂਰ ਡਿਸਕਸ ਕਰਨੀਆਂ ਚਾਹੁੰਦਾ ਔਰ ਤੁਹਾਡੇ ਚੈਨਲ ਦੇ ਮਾధ్యਮ ਰਾਹੀਂ ਮੈਂ ਸਭ ਤੋਂ ਪਹਿਲਾਂ ਤਾਂ ਪਰਮਪਤਾ ਪ੍ਰਮਾਤਮਾ ਦਾ ਔਰ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਹੀ ਸੀਨੀਅਰ ਲੀਡਰਸ਼ਿਪ ਦਾ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸੰਦੀਪ ਪਾਠਕ ਜੀ ਦਾ ਰਾਗਵ ਚੱਡਾ ਜੀ ਦਾ ਔਰ ਸਾਡੇ ਰਾਜ ਸਭਾ ਦੇ ਮੈਂਬਰ ਸ਼੍ਰੀ ਸ਼ੋਕ ਮਿੱਤਲ ਜੀ ਦਾ ਸਾਡੇ ਪੰਜਾਬ ਦੇ ਜਿਹੜੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਔਰ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਜਿਹੜੇ ਅਧਿਐਕਸ਼ਾ ਸ਼੍ਰੀ ਅਮਨ ਰੋੜਾ ਜੀ ਦਾ ਔਰ ਸਾਡੇ ਜਿਹੜੇ ਮੰਤਰੀ ਲੋਕਲ ਬਾਡੀਜ਼ ਮਨਿਸਟਰ ਡਾਕਟਰ ਹਰਜੋਤ ਜੀ ਸਾਡੇ ਮਨਿਸਟਰ ਬਹਿੰਸ਼ਰੀ ਮਹਿੰਦਰ ਭਗਤ ਜੀ ਸਾਡੇ ਜਿਲੰਦਰ ਤੋਂ ਲੋਕਲ ਐਮਐਲਏ ਸਹਿਬਾਨ ਔਰ ਹਲਕਾ ਇੰਚਾਰजेस ਔਰ ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ ਮੈਂ ਸਾਰਿਆਂ ਦਾ ਥੈਂਕਸ ਕਰਨਾ ਚਾਹੁੰਦਾ ਆਪਣੇ ਵੱਲੋਂ ਵੀ ਔਰ ਸਾਡੇ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਸਾਹਿਬ ਵੱਲੋਂ ਵੀ ਕਿ ਜਿਨ੍ਹਾਂ ਨੇ ਸਾਨੂੰ ਇਹ ਬਹੁਤ ਮਾਨ ਬਖਸ਼ਿਆ ਕਿ ਬਹੁਤ ਵੱਡੀ ਜਿਮੇਵਾਰੀ ਦੇ ਨਾਲ ਮੈਂ ਕਹਾਂਗਾ ਕਿ ਜਿਨ੍ਹਾਂ ਨੇ ਸਾਨੂੰ ਇਸ ਨਿਵਾਜ਼ਿਆ ਔਰ ਇਸ ਜਿਮੇਵਾਰੀ ਦਾ ਪੂਰਾ ਮੈਨੂੰ ਅਹਿਸਾਸ ਹੈ ਔਰ ਮੈਂ ਜਿੰਨੇ ਵੀ ਸਾਡੇ ਸ਼ਹਿਰ ਦੇ ਸਾਰੇ ਰੈਜ਼ੀਡੈਂਟ ਹੈਗੇ ਆ ਜਲੰਧਰ ਨਿਵਾਸੀਆਂ ਦਾ ਵੀ ਮੈਂ ਬਹੁਤ ਥੈਂਕਸ ਵੀ ਕਰਨਾ ਚਾਹੂੰਗਾ ਕਿਉਂਕਿ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜਿਹੜਾ ਇਹ ਮੰਡੇਟ ਦਿੱਤਾ ਔਰ ਉਹਦੇ ਨਾਲ ਅਸੀਂ ਅੱਜ ਕਾਰਪੋਰੇਸ਼ਨ ਦੇ ਵਿੱਚ ਬੈਠ ਕੇ ਅਸੀਂ ਇਸ ਜਿਮੇਵਾਰੀ ਤੇ ਬੈਠੇ ਆ ਸੋ ਮੈਂ ਆਪਣੇ ਵੱਲੋਂ ਔਰ ਸਾਡੀ ਸਾਰੀ ਹੀ ਟੀਮ ਵੱਲੋਂ ਮੇਰੇ ਸਾਰੇ ਸਾਡੇ 파ਰਸ਼ਲ ਸਾਥੀਆਂ ਵੱਲੋਂ ਸ਼ਹਿਰ ਵਾਸੀਆਂ ਨੂੰ ਇਹ ਯਕੀਨ ਦਿਵਾਉਣਾ ਚਾਹਨਾ ਹੈ ਕਿ ਜਿਹੜਾ ਆਉਣ ਵਾਲਾ ਸਮੇਂ ਹੈ ਉਹ ਜਲੰਧਰ ਸ਼ਹਿਰ ਦੀ ਤਰੱਕੀ ਦੇ ਲਈ ਜੋ ਬੈਸਟ ਹੋ ਸਕੇਗਾ ਉਹ ਅਸੀਂ ਸਾਰੇ ਰਲ ਮਿਲ ਕੇ ਆਪਣੇ 파ਰਟੀ ਸਾਥੀਆਂ ਦੇ ਸਹਿਯੋਗ ਦੇ ਨਾਲ ਜਿਹੜੇ ਸਾਡੇ ਆਪੋਜੀਸ਼ਨ ਦੇ 파ਰਟੀ ਸਾਥੀ ਆ ਉਹਨਾਂ ਦੇ ਵੀ ਸਹਿਯੋਗ ਦੇ ਨਾਲ ਜਲੰਧਰ ਸ਼ਹਿਰ ਨੂੰ ਇੱਕ ਡਿਵੈਲਪਡ ਸਿਟੀ ਅਸੀਂ ਬਣਾਵਾਂਗੇ ਕਿਉਂਕਿ ਸਾਡੀ ਆਮ ਆਦਮੀ ਪਾਰਟੀ ਜਲੰਧਰ ਦੇ ਵਿਕਾਸ ਦੇ ਲਈ ਵਚਨਬੱਧ ਹੈ ਔਰ ਸਪੈਸ਼ਲੀ ਇੱਕ ਸੀਐਮ ਸਾਹਿਬ ਵੱਲੋਂ ਕਲੀਅਰ ਮੈਸੇਜ ਹੈ ਬਿ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਅੱਜ ਸਪੈਸ਼ਲੀ ਜਿਹੜੀ ਮੇਰੀ ਡਿਊਟੀ ਲੱਗੀ ਆ ਸਿਰਫ ਇਸ ਕੰਮ ਲਈ ਲੱਗੀ ਆ ਬਈ ਜ਼ੀਰੋ ਟੋਲਰੈਂਸ ਅਗੇਂਸਟ ਕ腐ਸ਼ਨ ਕੋਈ ਵੀ ਕ腐ਸ਼ਨ ਕਿਸੇ ਵੀ ਤਰੀਕੇ ਦੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ ਔਰ ਜੋ ਜੋ ਜਿਹੜੀਆਂ ਬੇਸਿਕ ਨੀਡਸ ਹੈਗੀਆਂ ਮੈਂ ਜਲੰਧਰ ਵਾਸੀ ਚਾਹੇ ਉਹ ਸੀਵਰੇਜ ਦੀ ਸਮੱਸਿਆ ਤੁਸੀਂ ਜਾਣਦੇ ਹੋ ਕਿ ਬਹੁਤ ਬੜੀ ਸਮੱਸਿਆ ਜਲੰਧਰ ਦੇ ਵਿੱਚ ਅਜ ਦੇ ਤਰੀਕੇ ਚ ਬਣੀ ਹੋਈ ਆ ਚਾਹੇ ਉਹ ਗੰਦੇ ਪਾਣੀ ਦੀ ਸਮੱਸਿਆ ਹੋਵੇ ਸਟਰੀਟ ਡਾਕਸ ਦੀ ਸਮੱਸਿਆ ਹੋਵੇ ਲਾਈਟਸ ਦੀ ਬਹੁਤ ਹਜੇ ਸਮੱਸਿਆ ਆ ਰਹੀ ਹੈ ਮੇਨਟੇਨੈਂਸ ਦੀ ਕਈ ਜਗ੍ਹਾ ਤੇ ਸਮੱਸਿਆ ਆ ਵਾ ਔਰ ਇਹ ਸੜਕਾਂ ਜਿੱਦਾਂ ਆਪਾਂ ਕਹਿ ਸਕਦੇ ਕਈ ਜਗ੍ਹਾ ਤੇ ਬਹੁਤ ਅਜੇ ਟੁੱਟੀਆਂ ਹੋਈਆਂ ਜਿਹੜੀਆਂ ਨਹੀਂ ਦੁਬਾਰਾ ਨਹੀਂ ਬਣ ਪਈਆਂ ਔਰ ਇਹ ਸਾਰੀਆਂ ਸਮੱਸਿਆਵਾਂ ਦੂਰ ਕੀਤੀਆਂ ਜਾਣਗੀਆਂ ਔਰ ਜੋ ਰੈਵਨਿਊ ਕਾਰਪੋਰੇਸ਼ਨ ਦਾ ਉਹ ਕਿਸ ਤਰੀਕੇ ਦੇ ਨਾਲ ਵਧਾਇਆ ਜਾਵੇ ਉਹ ਅਸੀਂ ਵਿਧਾਨ ਦੀ ਪੂਰੀ ਕੋਸ਼ਿਸ਼ ਕਰਾਂਗੇ ਔਰ ਜੈਨੂਇਨ ਤਰੀਕੇ ਦੇ ਨਾਲ ਵੀ ਜਿਹੜਾ ਪੈਸਾ ਹੈ ਉਹ ਕਾਰਪੋਰੇਸ਼ਨ ਦੇ ਸਰਕਾਰ ਦੇ ਜਿਹੜਾ ਸਰਕਾਰ ਦਾ ਹਿੱਸਾ ਬੰਦਾ ਉਹ ਸਰਕਾਰ ਦੇ ਖਾਤੇ ਦੇ ਵਿੱਚ ਹੀ ਜਾਵੇ ਉਸ ਵੱਲ ਪੂਰਾ ਧਿਆਨ ਦਿੱਤਾ ਜਾਵੇਗਾ ਔਰ ਇੱਕ ਮੈਂ ਲਾਸਟ ਦੇ ਵਿੱਚ ਇੱਕ ਰਿਕਵੈਸਟ ਜ਼ਰੂਰ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਕਰਨੀ ਚਾਹਾਂਗਾ ਕਿ ਇਹ ਜਲੰਧਰ ਸ਼ਹਿਰ ਸਾਡੇ ਸਾਰਿਆਂ ਦਾ ਸ਼ਹਿਰ ਹੈ ਇਹ ਕੋਈ ਇਕੱਲੇ ਮੇਅਰ ਸੀਨੀਅਰ ਡਿਪਟੀ ਮੇਅਰ ਡਿਪਟੀ ਮੇਅਰ ਜਾਂ 파ਰਸ਼ਾ ਦਾ ਡਿਊਟੀ ਨਹੀਂ ਹੈ ਸ਼ਹਿਰ ਨੂੰ ਸੰਭਾਲਣਾ ਇਹ ਆਪਣੇ ਸਾਰੇ ਨਾਗਰਿਕਾਂ ਦਾ ਇੱਕ ਮੈਂ ਕਹਾਂਗਾ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿਉਂਕਿ ਸਾਡਾ ਆਪਣਾ ਸ਼ਹਿਰ ਹੈ ਅਸੀਂ ਇਹਨੂੰ ਕਿਸ ਤਰੀਕੇ ਦੇ ਨਾਲ ਖੂਬਸੂਰਤ ਬਣਾ ਸਕਦੇ ਹਾਂ ਔਰ ਉਹਦੇ ਵਿੱਚ ਜਿਹੜੀ ਪਬਲਿਕ ਦੀ ਜਿਹੜੀ ਭਾਗੀਦਾਰੀ ਆ ਉਹ ਵੀ ਨਾਲ ਵੀ ਹਰ ਰੈਜ਼ੀਡੈਂਟ ਆਪਣੀ ਆਪਣੀ ਜ਼ਿੰਮੇਵਾਰੀ ਸਮਝੇ ਪਾਰਸ਼ਦ ਆਪਣੀ ਜ਼ਿੰਮੇਵਾਰੀ ਸਮਝਣ ਮੇਅਰ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰਸ ਆਪਣੀ ਜ਼ਿੰਮੇਵਾਰੀ ਸਮਝਣ ਔਰ ਰੈਜ਼ੀਡੈਂਟਸ ਵੀ ਆਪਣੀ ਜ਼ਿੰਮੇਵਾਰੀ ਸਮਝਣ ਔਰ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਥੋੜੀ ਬਹੁਤ ਸ਼ਕਤੀ ਵੀ ਦਿੱਤੀ ਜਾਵੇ ਪਰ ਉਹ ਜਿਹੜੀ ਸ਼ਕਤੀ ਹੋਏਗੀ ਉਹ ਸ਼ਹਿਰ ਦੀ ਬਿਹਤਰੀ ਦੇ ਲਈ ਹੋਏਗੀ ਔਰ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਜੇ ਕੋਈ ਹੋਰ ਸਵਾਲ ਤੁਹਾਡਾ ਕੋਈ ਪੁੱਛਣਾ ਚਾਹੁੰਦੇ ਮੈਂ ਤਾਂ ਮੇਰੇ ਲਈ ਕਾਫੀ ਚੁਣੌਤੀਆਂ ਤੁਹਾਡੇ ਅੱਗੇ ਆ ਸਕਦੀਆਂ ਕਿਸ ਤਰ੍ਹਾਂ ਉਹ ਮੈਂ ਲਾਈਫ ਦੇ ਵਿੱਚ ਹਮੇਸ਼ਾ ਚੁਣੌਤੀਆਂ ਨੂੰ ਇੱਕ ਆਪਰਚੂਨਿਟੀ ਦੇ ਰੂਪ ਦੇ ਵਿੱਚ ਹੀ ਦੇਖਿਆ ਕਿਉਂਕਿ ਜਿੰਨੀ ਲਾਈਫ ਦੇ ਵਿੱਚ ਚੁਣੌਤੀ ਹੋਏਗੀ ਓਨੀ ਹੀ ਵੱਡੀ ਆਪਰਚੂਨਿਟੀ ਵੀ ਹੋਏਗੀ ਪਰ ਜੇ ਕਿਸੇ ਜਗ੍ਹਾ ਤੇ ਕੋਈ ਕੰਮ ਹੀ ਨਹੀਂ ਕਰਨ ਵਾਲਾ ਤੇ ਉੱਥੇ ਆਪਾਂ ਕਰ ਵੀ ਕੀ ਸਕਦੇ ਆ ਤੇ ਸੋ ਅੱਥੇ ਤਾਂ ਕੰਮਾਂ ਦੀ ਭਰਮਾਰ ਆ ਦਿਨ ਰਾਤ ਇੱਕ ਕਰ ਦਿਆਂਗੇ 24 ਇੰਟੂ 7 ਜੋ ਵੀ ਸ਼ਰਲੀ ਬੈਸਟ ਹੋ ਸਕੇਗਾ ਉਹ ਕਰਾਂਗੇ ਮੇਰੇ ਨਾਲ ਲੱਗਦਾ ਕਿ ਕਾਰਪੋਰੇਸ਼ਨ 'ਚ ਕਈ ਸੁਧਾਰ ਕਰਨ ਦੀ ਵੀ ਜ਼ਰੂਰਤ ਹੈ ਬਹੁਤ ਜ਼ਿਆਦਾ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਹਨ ਨੂੰ ਵੀ ਪਤਾ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਹੈਂਡਲ ਕੀਤਾ ਗਿਆ ਪਰਸੋਂ ਤੋਂ ਸਾਰੇ ਜਿੰਨੇ ਡਿਪਾਰਟਮੈਂਟਸ ਆ ਉਹ ਸਾਰਿਆਂ ਦੀਆਂ ਵਾਰੀ-ਵਾਰੀ ਮੀਟਿੰਗਸ ਕਾਲ ਕਰ ਲੈਂਤੀਆਂ ਗਈਆਂ ਮੈਂ ਹਰ ਡਿਪਾਰਟਮੈਂਟ ਨੂੰ ਪਹਿਲਾਂ ਤਾਂ ਗਰਾਊਂਡ ਲੈਵਲ ਤੇ ਸਮਝਿਆ ਜਾਏਗਾ ਕਿ ਕਿੱਥੇ-ਕਿੱਥੇ ਕੀ-ਕੀ ਕਮੀਆਂ ਹੈਗੀਆਂ ਵੈਸੇ ਮੈਂ ਆਲਰੇਡੀ 12 ਸਾਲਾਂ ਤੋਂ ਇਹ ਸਾਰੇ ਕਾਰਪੋਰੇਸ਼ਨ ਦੇ ਸਾਰੇ ਸਿਸਟਮ ਦਾ ਮੈਂ ਯੂਜ਼ ਟੂ ਆ ਪਰ ਫਿਰ ਵੀ ਜਿੱਥੇ-ਜਿੱਥੇ ਵੀ ਜੋ-ਜੋ ਕਮੀਆਂ ਹੈਗੀਆਂ ਮੈਂ ਉਹ ਹਰ ਡਿਪਾਰਟਮੈਂਟ ਨੂੰ ਜੇ ਕੋਈ ਜਿਸ ਜੇ ਕੋਈ ਡਿਪਾਰਟਮੈਂਟ ਰੈਵਨਿਊ ਜਨਰੇਟ ਕਰਨ ਵਾਲਾ ਵਾ ਤੇ ਉਹ ਰੈਵਨਿਊ ਜਨਰੇਟ ਕਿੱਦਾਂ ਹੋਰ ਅੱਛਾ ਹੋ ਸਕਦਾ ਵਾ ਔਰ ਜੋ ਕਮੀਆਂ ਵੈ ਉਹ ਸਾਰੀਆਂ ਦੂਰ ਕੀਤੀਆਂ ਜਾਏਗੀਆਂ ਔਰ ਜਨਤਾ ਨੂੰ ਅਸੀਂ ਕੀ ਬਿਹਤਰ ਸੁਵਿਧਾਵਾਂ ਦੇ ਸਕਦੇ ਆ ਜਿਹੜੀਆਂ ਇੱਕ ਕਾਰਪੋਰੇਸ਼ਨ ਦੇ ਲੈਵਲ ਤੇ ਸਾਡੀ ਜ਼ਿੰਮੇਵਾਰੀ ਬੰਦੀਆਂ ਉਹ ਕੀਤੀਆਂ ਜਾਊਗੀਆਂ ਤੁਹਾਡੇ ਵੱਲੋਂ ਕੀ ਮੁੱਖ ਕੰਮ ਜਿਹੜੇ ਸੋਚੇ ਗਏ ਨੇ ਪਹਿਲਾਂ ਪੈਲ ਦੇ ਆਧਾਰ ਤੇ ਜਿਹੜੇ ਕੀ ਇਹ ਕੰਮ ਹੋਣ ਵਾਲੇ ਬੇਸਿਕ ਇਹੀ ਕੰਮ ਜਿਹੜੇ ਮੈਂ ਤੁਹਾਡਾ ਹੁਣ ਵੀ ਡਿਸਕਸ ਕੀਤੇ ਆ ਚਾਹੇ ਉਹ ਸੀਵਰੇਜ ਦੀ ਸਮੱਸਿਆ ਹੋਵੇ ਗੰਦੇ ਪਾਣੀ ਦੀ ਸਮੱਸਿਆ ਹੋਵੇ ਔਰ ਜਿਹੜੀਆਂ ਸਾਡਾ 스마트 ਸਿਟੀ ਦਾ ਜਿਹੜਾ ਇੱਕ ਬਹੁਤ ਵੱਡਾ ਇੱਕ ਇਸ਼ੂ ਚੱਲ ਰਿਹਾ ਵਾ 스마트 ਸਿਟੀ ਦਾ ਜਿਹੜਾ ਪੈਸਾ ਵਾ ਉਹ ਜਨਤਾ ਦਾ ਪੈਸਾ ਸੀਗਾ ਉਹ ਜਨਤਾ ਦੇ ਫੰਡਸ ਦੇ ਰੂਪ ਦੇ ਵਿੱਚ ਸਾਨੂੰ ਉਪਰੋਂ ਦੀ ਜਦੋਂ ਆਇਆ ਸਾਨੂੰ ਜਵੰਦਰ ਸ਼ਹਿਰ ਨੂੰ ਮਿਲਿਆ ਉਹਦਾ ਦੁਰਉਪਯੋਗ ਜਿਸ ਤਰੀਕੇ ਦੇ ਨਾਲ ਕੀਤਾ ਗਿਆ ਤੁਸੀਂ ਸਾਰੇ ਜਾਣਦੇ ਹੋ ਔਰ ਉਹ ਬਹੁਤ ਜਲਦ ਮਤਲਬ ਵਿਦਾਊਟ ਵੇਸਟਿੰਗ ਅ ਸਿੰਗਲ ਡੇ ਉਹ ਸਾਰਾ ਉਸ ਮਤਲਬ ਇਹ ਨਹੀਂ ਹੈ ਕੋਈ ਕਿ ਮੈਂ ਦੋ ਕੰਮ ਪਹਿਲਾਂ ਕਰਨੇ ਦੋ ਬਾਅਦ ਚ ਕਰਨੇ ਜਾਂ 10 ਕੰਮ ਹੈਗੇ 10 ਦੇ 10 ਕੰਮ ਪੈਰਲਲ ਚੱਲੂਗੇ ਪਰ ਮੇਰ ਤੋਂ ਜਿਹਨੇ ਕਿਟਾਲਾ ਦਿੱਤਾ ਉਹ ਖੁਦ ਤੁਹਾਡੀ ਪਾਰਟੀ ਤੋਂ ਟਿਕੜਾ ਆਪਣਾ ਲੈ ਕੇ ਇਲੈਕਸ਼ਨ ਲੜੇ ਨੇ ਪਹਿਲਾਂ ਮੇਰ ਸਾਹਿਬ ਇੱਥੇ ਹੋਈ ਰਹੇ ਨੇ ਜੁਤੀ ਜਾਇਆ ਉਸ ਤੋਂ ਬਾਅਦ ਉਹੀ ਜਿਹੜੇ ਨੇ ਕਾਨਸਰਟ ਦੀ ਟਿਕੜੀ ਲੈ ਕੇ ਉਹ ਇਲੈਕਸ਼ਨ ਲੜੇ ਨੇ ਕੀ ਅਗਰ ਉਹ ਜੋਸ਼ੀ ਪਾਈ ਜਾਂਦੇ ਤਾਂ ਤੁਹਾਡੇ ਕੋਲ ਪਰਵੇ ਕੀਤੀ ਦੇਖੋ ਹਜੇ ਤੱਕ ਤਾਂ ਕੋਈ ਕਿਸੇ ਦਾ ਅਦਾ ਨਾਮ ਨਹੀਂ ਆਇਆ ਵੀ ਕਿੰਨੇ ਕੁ ਟਾਲਾ ਕੀਤਾ ਵਾ ਹਜੇ ਤਾਂ ਜਾਂਚ ਚੱਲ ਰਹੀ ਹੈ ਤਾਂ ਹਜੇ ਬਹੁਤ ਦੂਰ ਦਾ ਵਿਸ਼ੇ ਹੈ ਜੋ ਵੀ ਹੋਏਗਾ ਉਹਦੇ ਤੇ ਉਹਦੇ ਵਾਸਤੇ ਸਾਰਿਆਂ ਲਈ ਲਾਗੂ ਹੁੰਦਾ ਜੀ ਸਭ ਤੋਂ ਜ਼ਿਆਦਾ 12% ਜ਼ਿਆਦਾ ਜਿੰਨੋ ਜਿਸ ਲਈ ਕੋਈ ਜਗ੍ਹਾ ਨਹੀਂ ਹੈ ਕਾਫੀ ਲੋਕ ਰੱਖਣਗੇ ਉਹਦੇ ਵਾਸਤੇ ਆਲਰੇਡੀ ਬਿਲਕੁਲ ਉਹਦੇ ਵਾਸਤੇ ਆਲਰੇਡੀ ਕੁਝ ਆਈਡੀਆਜ਼ ਚੱਲ ਰਹੇ ਆ ਉਹ ਸਾਰੇ ਬੁੱਧੀਜੀਵੀਆਂ ਦੇ ਨਾਲ ਜਿਹੜੇ ਇਸ ਫੀਲਡ ਦੇ ਮਾਸਟਰਸ ਹੈਗੇ ਆ ਉਹਨਾਂ ਨਾਲ ਡਿਸਕਸ ਕਰਕੇ ਕੋਈ ਨਾ ਕੋਈ ਕਿਤੇ ਕੋਈ ਡੌਗ ਪਾਉਂਡ ਦੀ ਕੋਈ ਵਿਵਸਥਾ ਇਸ ਤਰੀਕੇ ਦੇ ਤਿੰਨ ਚਾਰ ਜਗ੍ਹਾ ਤੇ ਕੀਤੀ ਜਾਵੇ ਉਹ ਜ਼ਰੂਰ ਕਰਾਂਗੇ ਜੋ ਬੈਸਟ ਹੋ ਸਕਦਾ ਹੋਊਗਾ ਉਹ ਉਹ ਕਰਾ ਦੇਗੇ ਮਹਾਂ ਸਾਹਿਬ ਨੇ ਇੱਕ ਕਿਹਾ ਜਿਹੜੇ ਪਿਛਲੇ ਸਰਕਾਰਾਂ ਦੇ ਦੇ ਟਾਈਮ ਦੇ ਵਿੱਚ ਇੰਨੀ ਵੱਡੀਆਂ ਕਰਪਸ਼ਨ ਹੋਈਆਂ ਹਰ ਇੱਕ ਮੈਚ ਦੇ ਵਿੱਚ ਕਰਪਸ਼ਨ ਵਧੀ ਹੋਈ ਹੈ ਉਹਨੂੰ ਕਿੱਦਾਂ ਤੁਸੀਂ ਇੱਕ ਕ腐ਪਸ਼ਨ ਨੂੰ ਦੂਰ ਕਿੱਦਾਂ ਕਰੋਗੇ ਕੀ ਉਹਦੇ ਪੈਰਾਮੀਟਰਸ ਹੈਗੇ ਉਹ ਕੁਝ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀਆਂ ਜਿੱਥੇ-ਇਥੇ ਕ腐ਪਸ਼ਨ ਹੋ ਰਹੀ ਹੈਗੀ ਆ ਉਹ ਕਾਫੀ ਹੱਦ ਤੱਕ ਤਾਂ ਨੌਲੇਜ ਆ ਮੇਰੀ ਕਿਉਂਕਿ ਮੈਂ ਆਲਰੇਡੀ ਇਸ ਸਾਰੇ ਤੁਹਾਨੂੰ ਮੈਂ ਦੱਸਿਆ ਹੋਇਆ ਮੈਂ ਕਾਰਪੋਰੇਸ਼ਨ ਦੇ ਸਾਰੇ ਜੋ ਇਹਨਾਂ ਦੀ ਆਪਰੇਸ਼ਨਸ ਆ ਉਹਦਾ ਮੈਂ ਯੂਜ਼ ਟੂ ਆ ਉਹਦੇ ਬਹੁਤ ਜ਼ਿਆਦਾ ਮੇਰੀ ਨੌਲੇਜ ਆ ਔਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਜੇ ਮੈਂ ਹੁਣ ਸਾਰਾ ਕੁਝ ਅੱਥੇ ਹੁਣ ਦੱਸ ਦਵਾਂ ਤੇ ਉਹ ਠੀਕ ਨਹੀਂ ਹੈ ਜੋ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪੇ ਨਜ਼ਰ ਆਣਾ ਸ਼ੁਰੂ ਹੋ ਜਾਣਾ ਵੈ ਤੇ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਕੋਈ ਜਿੰਨੇ ਵੀ ਕਿਸੇ ਵੀ ਤਰੀਕੇ ਦੀ ਕਰਾਪਸ਼ਨ ਕੀਤੀ ਆ ਬਈ ਮੈਂ ਇਹ ਬਿਲਕੁਲ ਉਹਨਾਂ ਨੂੰ ਵੀ ਕਲੀਅਰ ਮੈਸੇਜ ਦੇਣਾ ਚਾਹੁੰਦਾ ਵੈ ਵੀ ਅੱਜ ਤੋਂ ਬਾਅਦ ਜੋ ਹੋਣਾ ਸੀ ਪਿੱਛੇ ਹੋ ਗਿਆ ਉਹਨੂੰ ਤਾਂ ਅਲੱਗ ਚੈੱਕ ਕਰਾਂਗੇ ਪਰ ਅਗਲਾ ਕਿ ਜੋ ਕੋਈ ਵੀ ਇਦਾਂ ਦੀ ਕੋਈ ਸਾਨੂੰ ਕੋਈ ਕਿਤੇ ਵੀ ਕੋਈ ਕਮੀ ਪੇਸ਼ੀ ਇਦਾਂ ਦੀ ਕੋਈ ਲੱਗੀ ਵੀ ਕਿਸੇ ਨੇ ਕੋਈ ਕਰਾਪਸ਼ਨ ਕੀਤੀ ਆ ਤੇ ਉਹ ਫਿਰ ਆਪ ਜੁਮੇਵਾਰ ਹੋਏਗਾ ਤਾਂ ਦੱਸ ਦੇਖੀਲੇ ਉਹ ਬਣਿਆ ਸੀਗਾ ਉਹ ਹਲੇ ਤੱਕ ਬੰਦ ਪਿਆ ਹੋਇਆ ਹੈ ਪ੍ਰੋਪਰਲੀ ਉੱਥੇ ਕੁਝ ਕੰਮ ਨਹੀਂ ਹੋ ਰਿਹਾ ਬਹੁਤ ਜਲਦ ਬਹੁਤ ਜਲਦ ਉਹਨੂੰ ਚਲਾਇਆ ਜਾਏਗਾ ਬਹੁਤ ਜਲਦ ਆਪਦੀ ਮੀਡੀਅਮ ਦੇ ਵਿੱਚ ਤੁਹਾਡੀ ਮਿਸਰੀ ਨੇ ਮਦਦ ਉਠਾਇਆ ਸੀਗਾ ਨਾਲ ਦਿੱਲੀ ਵਿੱਚ ਤੁਹਾਡੇ ਬੈਠੇ ਨੇ ਇਹਨਾਂ ਨੇ ਮਦਦ ਉਠਾਇਆ ਸੀਗਾ ਜਿਹੜੀ 85 ਲੱਖ ਰੁਪਏ ਦੀ ਸੀਟ ਲਈਦਾ ਕੋ ਕਰਲਾ ਹੋਇਆ ਸੀਗਾ ਉਹਦੀ ਜਿਹੜੀ ਪੁਰਾਣੀ ਲਾਈਫ ਸੀਗੀਆਂ ਉਹ ਵੀ ਗਰਾਊਂਡ ਦੇ ਵਿੱਚ ਜਿਹੜਾ ਤੁਹਾਡਾ ਸਟੋਰ ਦੇ ਵਿੱਚ ਜਮਨ ਸੀ ਕਰਾਈ ਗਈਆਂ ਉਹ ਫੇਸ ਜਿਹੜਾ ਬੀਨਿੰਗ ਕੀਤਾ ਗਿਆ ਸੀਗਾ ਉਸ ਕੇਸ ਦੇ ਵਿੱਚ ਆਪਾਂ ਕੋਈ ਅੱਗੇ ਕੋਈ ਨਹੀਂ ਨੈਕਸਟ ਸਟੈਪ ਤੋਂ ਬਿਲਕੁਲ ਜੀ ਬਿਲਕੁਲ ਉਹਦੇ ਵਿੱਚ ਬਹੁਤ ਜਲਦੀ ਨੈਕਸਟ ਸਟੈਪ ਲੈ ਕੇ ਮੈਂ ਪਰਸੋਂ ਤੋਂ ਮੀਟਿੰਗਸ ਕਾਲ ਕਰ ਲਈਆਂ ਜੀ ਹਰ ਡਿਪਾਰਟਮੈਂਟ ਦੀਆਂ ਔਰ ਹਰ ਡਿਪਾਰਟਮੈਂਟ ਦੇ ਵਿੱਚ ਪੂਰਾ ਹੀ ਗਰਾਊਂਡ ਲੈਵਲ ਤੇ ਕਿੱਕ ਚੀਜ਼ ਚੈੱਕ ਕੀਤੀ ਜਾਏਗੀ ਨਿਸ਼ਚਿਤ ਰੋ ਮੈਂ ਤਾਂ ਜਲੰਧਰ ਤੇ ਲੋਕਾਂ ਦੀ ਇੱਕ ਪਰੇਸ਼ਾਨੀ ਹਰ ਜਿਹੜਾ ਵੀ ਵਿਅਕਤੀ ਆਪਣੀ ਫੈਕਟਰੀ ਜਾਂ ਮਕਾਨ ਬਣਾਉਂਦਾ ਉਹ ਐਨਓਸੀ ਵੀ ਲੈਣਾ ਚਾਹੁੰਦਾ ਹੈ ਨਕਸ਼ਾ ਵੀ ਪਾਸ ਕਰਾਉਣਾ ਚਾਹੁੰਦਾ ਪੱਤਾਡੇ ਕਾਰਪੋਰੇਸ਼ਨ ਦੇ ਆਫਿਸ 'ਚ ਜਦੋਂ ਆਉਂਦਾ ਉਹਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਉਹਨੂੰ ਮਜਬੂਰਨ ਜਿਹੜਾ ਵੀ ਰਿਸ਼ਵਤ ਵੀ ਦੇਣੀ ਪੈਂਦੀ ਹੈ ਤੇ ਉਹਨੂੰ ਪਰੇਸ਼ਾਨੀ ਆਉਂਦਾ ਜਾਂਦਾ ਉਸ ਬਾਰੇ ਜਲੰਧਰ ਦੇ ਲੋਕਾਂ ਲਈ ਕੀ ਕੀਤਾ ਜਾਵੇ ਬਿਲਕੁਲ ਸਾਰੇ ਹੀ ਆਫੀਸਰ ਸਾਹਿਬਾਨ ਨੂੰ ਵੀ ਔਰ ਜਲੰਧਰ ਦੇ ਰੈਜ਼ੀਡੈਂਟਸ ਨੂੰ ਵੀ ਬਿਲਕੁਲ ਕਲੀਅਰ ਮੈਸੇਜ ਹੈ ਬਈ ਜੋ ਕੰਮ ਜੈਨੂਇਨ ਹੈਗਾ ਵਾ ਉਹਦੇ ਵਕਤ ਜੇ ਕਦੀ ਕੋਈ ਵੀ ਤੁਹਾਡੇ ਕੋਲ ਕਦੀ ਕੋਈ ਪੈਸੇ ਮੰਗਦਾ ਵਾ ਤੇ ਮੈਂ 20 27 4 ਮੈਂ ਅਵੇਲੇਬਲ ਆ ਮੈਨੂੰ ਜ਼ਰੂਰ ਦੱਸਿਆ ਜਾਵੇ ਜੇ ਕੋਈ ਗਲਤ ਕੰਮ ਔਰ ਕੋਈ ਵੀ ਗਲਤ ਕੰਮ ਕਿਸੇ ਵੀ ਕੀਮਤ ਤੇ ਚਾਹੇ ਉਹ ਮੈਂ ਵੀ ਹੋਵਾਂ ਜਾਂ ਕੋਈ ਮੇਰਾ ਆਪਣਾ ਪਰਿਵਾਰ ਦਾ ਬੰਦਾ ਹੋਵੇ ਕੋਈ ਮੇਰਾ ਫਰੈਂਡ ਸਰਕਲ ਦਾ ਹੋਵੇ ਕੋਈ ਬੰਦਾ ਕੋਈ ਮੇਰੇ ਨਾਮ ਤੇ ਵੀ ਕੱਲ ਨੂੰ ਕੋਈ ਗਲਤ ਕੰਮ ਕਿਸੇ ਅਫਸਰ ਨੂੰ ਕਰੇ ਤੇ ਕਿਸੇ ਨੇ ਬਿਲਕੁਲ ਨਹੀਂ ਕਰਨਾ ਪਰ ਜਾਇਜ਼ ਕੰਮ ਚਾਹੇ ਕੋਈ ਆਮ ਪਬਲਿਕ ਵੀ ਆਂਦੀ ਆ ਉਹਦੇ ਕੰਮ ਨੂੰ ਜੇ ਕੋਈ ਇਸਨੇ ਨਾ ਕੀਤੀ ਤੋ ਆਪ ਜ਼ਿੰਮੇਵਾਰ ਹੋਏਗਾ ਸਭ ਤੋਂ ਜ਼ਿਆਦਾ ਟਾਰਨ ਬਣ ਰਹੀਆਂ ਨੇ ਸ਼ਹਿਰ ਦੇ ਵਿੱਚ ਔਰ ਜਿਹੜੀ ਇਲੀਗਲ ਕੋਨੀਆਂ ਬਣ ਰਹੀਆਂ ਨੇ ਉਹਦੇ ਵਿੱਚ ਜਿਹੜੀਆਂ ਜਿਹੜੀਆਂ ਕੰਡੀਸ਼ਨਸ ਹੁੰਦੀਆਂ ਨੇ ਕੋਰਪੋਰੇਸ਼ਨ ਦੀਆਂ ਤੇ ਲੋਕਲ ਗਵਰਨਮੈਂਟ ਦੀਆਂ 40% ਜਗ੍ਹਾ ਛੱਡੀ ਜਾਂਦੀ ਹੈ ਬਾਅਦ ਵਿੱਚ ਟ੍ਰੈਫਿਕ ਦੀ ਜਿਹੜੀ ਹੈ ਦਿੱਕਤ ਆਉਂਦੀ ਹੈ ਔਰ ਕਲੋਨੀ ਵਾਲਾ ਕਲੋਨੀ ਵੇਚ ਕੇ ਚਲਾ ਜਾਂਦਾ ਹੈ ਸ਼ਹਿਰ ਦੇ ਵਿੱਚ ਅਸਲ ਵਿੱਚ ਨੰਬਰ অফ ਇੰਨੀਆ ਕਲੋਨੀ ਕੱਟੀਆਂ ਜਾ ਰਹੀਆਂ ਨੇ ਉਹਦੇ ਵਾਸਤੇ ਤੁਸੀਂ ਕੋਈ ਆਪਣੀ ਕੋਈ ਨਵੀਂ ਕੋਈ ਪਲਾਨ ਜਿਹੜੀ ਵੀ ਟੀਮ ਬਣਾਉਂਗੇ ਬਿਲਕੁਲ ਜੀ ਹਰ ਚੀਜ਼ ਹਰ ਚੀਜ਼ ਇੱਕ ਇੱਕ ਚੀਜ਼ ਚੈੱਕ ਕੀਤੀ ਜਾਏਗੀ ਜੋ ਜਾਇਜ਼ ਹੋਏਗਾ ਅਕੋਰਡਿੰਗ ਟੂ ਲਾ ਹੋਏਗਾ ਉਹੀ ਅਸੈਪਟੇਬਲ ਹੋਏਗਾ ਅਕੋਰਡਿੰਗ ਟੂ ਲਾ ਕੁਝ ਵੀ ਅਸੈਪਟੇਬਲ ਨਹੀਂ ਹੋਏਗਾ ਜਦੋਂ ਸਭ ਤੋਂ ਜ਼ਿਆਦਾ ਪ੍ਰੋਬਲਮ ਆਦੀ ਅਬੈਦ ਕਬਜ਼ੀਆਂ ਦੀ ਜੋ ਕਿ ਪਿਛਲੇ ਦਿਨੀ ਪੁਲਿਸ ਕਮਿਸ਼ਨਰ ਵੱਲੋਂ ਵੀ ਮੀਮ ਚਲਾਈ ਗਈ ਸੀ ਕੰਪਨੀ ਬਾਗ ਚੌਂਕ ਤੋਂ ਲੈ ਕੇ ਜਿਹੜਾ ਅ ਬਸ ਗੱਡੇ ਤੱਕ ਪੂਰੀ ਸੜਕ ਉਲੀ ਕਰਾ ਦਿੱਤੀ ਗਈ ਹੈ ਮੇਰੇ ਉਹ ਕੀ ਹਾਲ ਹੋ ਗਏ ਨਹੀਂ ਬਿਲਕੁਲ ਬਾਪਰ ਦਾ ਉਹਦੀ ਜ਼ਿੰਮੇਵਾਰੀ ਕੌਣ ਲੈ ਰਿਹਾ ਹੈ ਪੁਲਿਸ ਕਮਿਸ਼ਨਰ ਦੀ ਵੀ ਸਾਇਦ ਬਹੁਤ ਪਹਿਲਾਂ ਜਿਹੜੀ ਆਪਾਂ ਜਿਹੜੇ ਸਾਡੇ ਫੜੀਆਂ ਵਾਲੇ ਆ ਜਾਂ ਜਿਹੜੇ ਸਾਡੇ ਕੋ ਟ੍ਰੀਟਮੈਂਟਰ ਪਾਲਸੀ ਜਿਹਨੂੰ ਆਪਾਂ ਕਹਿੰਦੇ ਆਲਰੇਡੀ ਸਟਾਰਟ ਕੀਤੀ ਗਈ ਸੀ ਪਰ ਮੇਰੇ ਖਲ ਹਜੇ ਤੱਕ ਉਹਨੂੰ ਪ੍ਰੋਪਰ ਉਹ ਚੱਲ ਨਹੀਂ ਪਾਈ ਹਜੇ ਤੱਕ ਉਹ ਗਰਾਊਂਡ ਲੈਵਲ ਤੇ ਨਹੀਂ ਹਜੇ ਤੱਕ ਉਹ ਚੱਲ ਪਾਈ ਸੋ ਉਹਦੇ ਉਹਦੇ ਜਿਹੜੇ ਉਹਦੇ ਅਫੀਸ਼ਰਸ ਆ ਉਹਦੇ ਨਾਲ ਸਿਟਿੰਗ ਕਰਕੇ ਸਾਡੇ ਜਿਹੜੇ ਐਮਐਲਏ ਸਬਾਨ ਆ ਸਾਡੇ ਹਲਕਾ ਇੰਚਾਰਜਸ ਆ ਉਹਨਾਂ ਦੀ ਸਲਾਹ ਦੇ ਨਾਲ ਕੋਈ ਕਿਸ ਤਰੀਕੇ ਦੇ ਨਾਲ ਉਹ ਆਪਣੇ ਆਪਣੇ ਹਲਕੇ ਦੇ ਵਿੱਚ ਕਿ ਉਹ ਕਰ ਸਕਦੇ ਹੈਗੇ ਆ ਕਿੱਥੇ ਅਸੀਂ ਮਤਲਬ ਜੇ ਕਿਸੇ ਏਰੀਆ ਦੇ ਵਿੱਚ ਤੰਗ ਬਜ਼ਾਰਾਂ ਦੇ ਵਿੱਚ ਜੇ ਕਿਤੇ ਜ਼ਿਆਦਾ ਪ੍ਰੋਬਲਮ ਇਦਾਂ ਦੀ ਹੈਗੀ ਕਬਜ਼ਿਆਂ ਦੀ ਤੇ ਉਹਨੂੰ ਕਿਸ ਤਰੀਕੇ ਦੇ ਨਾਲ ਅਸੀਂ ਠੀਕ ਕਰ ਸਕਦੇ ਆ ਉਹ ਜਿਹੜੇ ਹਲਕਾ ਇੰਚਾਰजेस ਆ ਸਾਡੇ ਐਮਐਲਏ ਸਹਬਾਨ ਆ ਉਹਨਾਂ ਦੀ ਸਲਾਹ ਨਾਲ ਕੀਤਾ ਜਾਏ। ਸ਼ਹਿਰ ਜੇਕਰ ਟ੍ਰੈਫਿਕ ਦੀ ਵੀ ਗੱਲ ਕਰੀਏ ਜਿਹੜੇ ਛੋਟੇ ਆਟੋ ਜਿਹੜੇ ਪਾ ਕਿ ਉਹ ਬਹੁਤ ਜ਼ਿਆਦਾ ਟ੍ਰੈਫਿਕ ਨੂੰ ਜਾਣ ਕਰਦੇ ਆ ਥਾਂ ਥਾਂ ਦੇ ਜਾਂ ਗਲੀਆਂ ਦੇ ਵਿੱਚ ਵੀ ਪਰ ਕਿਤਾ ਉਹਨਾਂ ਦੇ ਲਈ ਕੀ ਕੋਈ ਬਿਲਕੁਲ ਉਹਨਾਂ ਦੇ ਲਈ ਵੀ ਇਹੀ ਉਹੀ ਗੱਲ ਆ ਵੀ ਕੋਈ ਸਾਰੇ ਉਹਨੂੰ ਅਸੀਂ ਜ਼ੋਨ ਵਾਈਜ਼ ਅਸੀਂ ਉਹਨੂੰ ਬਣਾਵਾਂਗੇ ਕਿ ਕਿਸ ਜ਼ੋਨ ਦੇ ਵਿੱਚ ਕਿਸ ਵਹੀਕਲ ਦੀ ਐਂਟਰੀ ਅਲਾਉਡ ਆ ਜਾਂ ਕਿਸ ਦੀ ਨਹੀਂ ਅਲਾਉਡ ਹੈਗੀ ਉਹ ਸਾਰਾ ਕੀਤਾ ਜਾਵੇ ਪੁਲਿਸ ਦੀ ਮਦਦ ਲਈਤੀ ਜਾਵੇ ਬਿਲਕੁਲ ਬਿਲਕੁਲ ਜੀ ਪੁਲਿਸ ਜਿਸ ਤਰੀਕੇ ਨਾਲ ਸਾਡੀ ਜ਼ਿੰਮੇਵਾਰੀ ਬਣਦੀ ਹੈ ਸੇਮ ਉਹੀ ਉਹਨਾਂ ਦੇ ਡਿਪਾਰਟਮੈਂਟ ਦਾ ਜਿਹੜਾ ਉਹਨਾਂ ਦਾ ਪੁਲਿਸ ਡਿਪਾਰਟਮੈਂਟ ਦਾ ਜਿਹੜਾ ਕੰਮ ਹੈ ਟ੍ਰੈਫਿਕ ਡਿਪਾਰਟਮੈਂਟ ਦਾ ਉਹਨਾਂ ਦੀ ਹੈਲਪ ਲਵਾਂਗੇ ਉਹ ਵੀ ਸਰਕਾਰ ਦਾ ਹਿੱਸਾ ਹੈ ਔਰ ਉਹ ਵੀ ਪਬਲਿਕ ਦੇ ਲਈ ਜੋ ਬੈਸਟ ਹੋ ਸਕਦਾ ਹੈ ਪੁਲਿਸ ਵੀ ਕਰਨਾ ਚਾਹੁੰਦੀ ਹੈ ਸਰ ਜਿਹੜੀਆਂ ਵੀ ਅਨਲੀਗਲ ਕਲੋਨੀਆਂ ਕੱਟੀਆਂ ਗਈਆਂ ਨੇ ਉਹਨਾਂ ਦੇ ਬਾਰੇ ਵਿੱਚ ਤੁਹਾਡਾ ਕੀ ਅਗਲਾ ਐਕਸ਼ਨ ਰੋਪਾ ਬਸ ਦੋ ਤਿੰਨ ਦਿਨਾਂ ਦੇ ਵਿੱਚ ਜਿੰਨੇ ਡਿਪਾਰਟਮੈਂਟਸ ਹੈਗੇ ਆ ਉਹ ਸਾਰਿਆਂ ਦੀਆਂ ਮੀਟਿੰਗਸ ਕਾਲ ਕੀਤੀ ਔਰ ਜੋ ਜੋ ਕੁਝ ਚੱਲ ਰਿਹਾ ਵੈ ਉਹ ਇੱਕ ਇੱਕ ਕਰੀ ਬਸ ਸਿਰਫ ਮੈਨੂੰ 5-7-10 ਦਿਨ ਚਾਹੀਦੇ ਸਾਰੇ ਸਿਸਟਮ ਨੂੰ ਸਮਝਣ ਦੇ ਲਈ ਔਰ ਉਸ ਤੋਂ ਬਾਅਦ ਤੁਸੀਂ ਨਿਸ਼ਾਨ ਤੋਲੋ ਮੇਰੇ ਸਾਥੀਆਂ ਨੇ ਕੱਲ ਤਾਂ سپورਟ ਕੀਤੀ ਸੀ ਪੌਤਰਸ ਸਰ ਸਹਿਬਾਨ ਉਹਨਾਂ ਨੇ ਕੁਝ ਨਹੀਂ ਆਪਣਾ ਸਮਝ ਤੋਂ ਬਾਅਦ ਚੱਲਿਆ ਜੀ ਉਸ ਨੂੰ ਕਿੱਦਾਂ ਦੇਖਦੇ ਹੋ ਕੋਈ ਮੇਰੀ ਨੌਲੇਜ ਤਾਂ ਨਹੀਂ ਹੈ ਜੀ ਕੱਲ ਤਾਂ ਸਾਰਿਆਂ ਨੇ ਜਿਹੜੇ ਦੁਆਰਾ ਪਾਰਟੀ ਛੱਡ ਕੇ ਆਜ਼ਾਦ ਦੁਆਰਾ ਹੋ ਗਏ ਆ ਮੇਰੇ ਨਾਮ ਸੁਣ ਕੋਈ ਨਹੀਂ ਉਹ ਗੱਲ ਮੇਰੀ ਮੇਰੀ ਜਾਣਕਾਰ ਮੇਰੀ ਹਾਜ਼ਰ ਤੱਕ ਮੇਰੀ ਜਾਣਕਾਰੀ ਚ ਨਹੀਂ ਹੈ ਪਰ ਕੱਲ ਤਾਂ ਕੌਂਸਲਰ ਨਾਰਾਜ਼ ਨੂੰ ਦਿੱਤੇ ਪਰ ਕੱਲ ਤਾਂ ਜਦੋਂ ਕੱਲ ਹਾਊਸ ਦੀ ਮੀਟਿੰਗ ਚੱਲ ਰਹੀ ਸੀ ਕਿ ਤਰਸੇਮ ਲਖੋਤਰਾ ਜੀ ਬਿਲਕੁਲ ਮੇਰੇ ਪਿੱਛੇ ਹੀ ਬੈਠੇ ਸੀ ਨਹੀਂ ਪਹਿਲਾਂ ਮੇਰੇ ਪਿੱਛੇ ਬੈਠੇ ਸੀਗਾ ਅੱਛਾ ਮੇਰੀ ਜਿੱਦ ਤਾਂ ਤੁਹਾਨੂੰ ਮੇਰ ਲਾਉਂ ਸਿੱਖਾ ਗਿਆ ਸਾਡੇ ਨੂੰ ਪ੍ਰਭਾਤ ਮੈਂ ਦਿੱਤੇ ਸੀ ਕੋਈ ਨਾਰਾਜ਼ ਹੋ ਗਈ ਹੈ ਆਮ ਆਦਮੀ ਪਾਰਟੀ ਦੇ ਬਰਖਲਾ ਬੋਲਣਾ ਸ਼ੁਰੂ ਕਰ ਤਰਸੇਮ ਲਖੋਤਰਾ ਜੀ ਸਾਡੇ ਪਰਿਵਾਰ ਦਾ ਹਿੱਸਾ ਹੀ ਹੈਗੇ ਆ ਜੇ ਕੋਈ ਜੇ ਕੋਈ ਕਿਤੇ ਕੋਈ ਗਿਲਾ ਸ਼ਿਕਵਾ ਹੈਗਾ ਤੇ ਉਹਨਾਂ ਨੂੰ ਵਧੂਰ ਕਰ ਦਿੱਤਾ ਜਾਵੇ ਮੇਰੀ ਮੇਰੀ ਜਾਣਕਾਰੀ ਇਹ ਹੈ ਕਿ ਕੱਲ ਕਾਉਂਸਲਰ ਨੂੰ ਬੱਸਾਂ ਦੇ ਵਿੱਚ ਲੈ ਕੇ ਆਉਣਾ ਕਿਤੇ ਭੱਜ ਨਾ ਜਾਣ ਨਹੀਂ ਨਹੀਂ ਅੱਦਾਂ ਦੀ ਕੋਈ ਗੱਲ ਨਹੀਂ ਉਹਦਾ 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 ਰੀਜ਼ਨ ਸਿਰਫ ਇੱਕੋ ਹੀ ਸੀਗਾ ਉਹਨੂੰ ਅੰਦਰ ਐਂਟਰ ਨਹੀਂ ਕਰ ਦਿੰਦਾ ਉਹਦਾ ਉਹਦਾ ਰੀਜ਼ਨ ਇੱਕੋ ਹੀ ਸੀਗਾ ਜਿਹੜਾ ਬੱਸ ਦੇ ਵਿੱਚ ਲੈ ਕੇ ਆਉਂਦਾ ਵੀ ਅਸੀਂ ਸਾਰੇ ਯੂनाइटेड ਹੈਗੇ ਆਂ ਇਕੱਠੇ ਹੈਗੇ ਆਂ ਇੱਕ ਮੈਸੇਜ ਜਾਵੇ ਵੀ ਆਮ ਆਦਮੀ ਪਾਰਟੀ ਇਕੱਠੇ ਹੋ ਕੇ ਅੱਛੇ ਤਰੀਕੇ ਦੇ ਨਾਲ ਅਸੀਂ ਜਾ ਰਹੇ ਹਾਂ ਪੁਨੇ ਦਾ ਮੈਂ ਤੁਹਾਨੂੰ ਜਵਾਬ ਮੈਂ ਤੁਹਾਨੂੰ ਦੇਣਾ ਚਾਹੁੰਦਾ ਮੈਂ ਮਤਲਬ ਇਹ ਬੇਸਿਕਲੀ ਕਿਉਂਕਿ ਪ੍ਰਸ਼ਾਸਨ ਵੱਲੋਂ ਬਿਲਕੁਲ ਕਲੀਅਰ ਡੈਡਲਾਈਨ ਹੈਗੀ ਵੀ 3 ਵਜੇ ਸਾਰਿਆਂ ਨੇ ਉੱਥੇ ਪਹੁੰਚਣਾ ਹੈ ਤੇ ਅਸੀਂ ਬਿਲਕੁਲ ਪਲਾਨਡ ਵੇ ਦੇ ਨਾਲ ਚੱਲ ਰਹੇ ਅਸੀਂ ਚੱਲੇ ਵੀ ਅਸੀਂ ਉੱਥੋਂ 2:30 ਵਜੇ ਨਿਕਲੇ ਅਸੀਂ ਪੁਨੇ 3 ਵਜੇ ਸਾਡੀ ਸਾਰਿਆਂ ਦੀ ਐਂਟਰੀ ਆਉਂਗੀਆਂ ਸਾਡੀਆਂ ਸੈਟਿੰਗਸ ਵੀ ਹੋ ਗਈਆਂ ਔਰ ਮੇਰਾ ਖਿਆਲ ਹੈ ਜਿੰਨਾ ਕਿ ਮੈਂ ਦੇਖ ਰਿਹਾ ਸੀਗਾ ਵੀ ਕੁਝ ਪਾਰਸ਼ਦ ਜਿਹੜੇ ਦੂਜੀ ਪਾਰਟੀਆਂ ਦੇ ਸੀਗੇ ਬਈ ਕੋਈ ਕਿਤੋਂ ਆ ਰਿਹਾ ਕਿਤੋਂ ਆ ਰਿਹਾ ਅੱਧੇ ਤਾਂ ਅੰਦਰ ਐਂਟਰੀ ਨਹੀਂ ਕੋਈ 3:30 ਵਜੇ ਆ ਰਿਹਾ ਇੱਕ ਪ੍ਰਸ਼ਾਸਨ ਵੱਲੋਂ ਜੇ ਕਲੀਅਰ ਮੈਸੇਜ ਆ ਗਿਆ ਵਾ 3 ਵਜੇ ਜਾਣਾ ਤੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਤੋਂ ਇਹੀ ਰੀਜ਼ਨ ਸੇਗਾ ਜਿਹੜਾ ਬਾਤ ਲੱਗਦੀ ਹੈ ਪਾਰਟੀ ਇਹ ਕਹਿ ਰਹੀ ਅਸੀਂ ਨਹੀਂ ਇਹਨਾਂ ਨੂੰ ਦਖਲ ਦੇ ਕਿ ਤੂੰ ਪੜਨਾ ਜਾ ਪਾਰਟੀ ਤੁਸੀਂ ਇਹ ਕੱਲ੍ਹ ਆਪੋਜੀਸ਼ਨ ਨੇ ਤਾਂ ਬੋਲ ਲਈਆਂ ਜੀ ਕੁਛ ਨਾ ਕੁਛ ਸਾਥ ਵਾਲੀ ਪਾਰਟੀ ਦੇ ਵੀ ਤੁਹਾਡੀ ਗੱਲ ਗੱਲ ਹੋਈ ਸੀ ਜਿਹੜੇ ਵਿਪਕਸੀ ਗੱਲ ਕਰਦੇ ਹੋ ਕੱਲ ਵਿਪਕਸੀ ਜਿਹੜੇ ਕਾਉਂਸਲਰ ਸੀ ਉਹ ਬਾਹਰ ਘੁੰਮਦੇ ਸੀ ਤੁਸੀਂ ਲਖਮੀ ਕਰਾ ਲਿਆ ਉਹਨਾਂ ਨੂੰ ਪਤਾ ਤੱਕ ਨਹੀਂ ਲੱਗਾ ਜੀ ਐਂਟਰੀ ਉਹਦੇ ਵਾਸਤੇ ਪ੍ਰਸ਼ਾਸਨ ਵੱਲੋਂ ਬਿਲਕੁਲ ਇੱਕ ਕਲੀਅਰ ਮੈਸੇਜ ਹੈਗਾ ਜੀ ਕਿ 3 ਵਜੇ ਤੱਕ ਐਂਟਰੀ ਸੀਗੀ ਤੇ ਹੁਣ ਜੇ ਕੋਈ ਬੰਦਾ ਮਤਲਬ ਇਸ ਇੰਨਾ ਇੰਪੋਰਟੈਂਟ ਕੰਮ ਇਹ ਕੋ ਬੰਦੇ ਨੇ ਸੋਚੁੱਕੇ ਨਹੀਂ ਆਪਣੇ ਮਤਲਬ ਅਗਲੇ ਇੱਕ ਕੈਰੀਅਰ ਦੀ ਜਿਹੜਾ ਬੰਦਾ ਇੰਨਾ ਵੀ ਮਤਲਬ ਆਪਣੇ ਆਪ ਨੂੰ ਨਹੀਂ ਆਪਣੀ ਜ਼ਿੰਮੇਵਾਰੀ ਸਮਝ ਰੇ ਬਈ ਕੋਈ ਸਵਾ 3 ਵਜੇ ਆ ਰਿਹਾ ਤੇ ਕੋਈ 6:30 ਵਜੇ ਆ ਰਿਹਾ ਉਹਦਾ ਜਵਾਬ ਤਾਂ ਫਿਰ ਉਹੀ ਦੇ ਸਕਦੇ ਸੀ ਜੀ ਤੁਹਾਡੇ ਕੋਲ ਰੋਰ ਸੀ ਜਿਹੜੀ ਮੀਟਿੰਗ ਉੱਥੇ ਹੋਈ ਹੈ ਤੁਹਾਡੀ ਹੋਟਲ ਦੇ ਵਿੱਚ ਬਹੁਤ ਬੁਰਾ ਹਾਲ ਸੀ ਉਹਨਾਂ ਦਾ ਦੋ ਦੋ ਜਿਹੜੇ ਉਹਨਾਂ ਨੇ ਜਿਹੜੇ ਆ ਲੈ ਕੇ ਸੁਪੂਜ ਰਹੇ ਸੀ ਉਹ ਕੀ ਕਰੀ ਸੀ ਜੀ ਮੇਰੀ ਜਾਣਕਾਰੀ ਨਹੀਂ ਹੈ ਜੀ ਕੋਈ ਸਾਰੇ ਖੁਸ਼ੀ ਚ ਢੋਲ ਵਜਾ ਰਹੇ ਸੀ ਕਿ ਅੰਦਰ ਦੇ ਲੋਕਾਂ ਨੂੰ ਲਾਸਟ ਨਾ ਕੀ ਮੈਸੀ ਦੇਣਾ ਚਾਹੀਦਾ ਠੰਡੇ ਬਿਆਰ ਜਿਹਾ ਲੱਗਦਾ ਹੋਇਆ ਠੰਡੇ ਬਿਆਰ ਲੱਗਦਾ ਮੇਰ ਮਲ ਬਹੁਤ ਵੱਡਾ ਮੁੱਦਾ ਕਿ ਲੋਕਾਂ ਨੂੰ ਟ੍ਰੈਫਿਕ ਦੇ ਉੱਤੇ ਕਾਫੀ ਜ਼ਿਆਦਾ ਸਾਹਮਣਾ ਕਰਨਾ ਪੈਂਦਾ ਪਿੱਛੇ ਪੁਲਿਸ ਨੇ ਉਸ ਨੂੰ ਸਾਫ਼ੀ ਕਰਵਾਇਆ ਸੀ ਤੇ ਉਦੋਂ ਟ੍ਰੈਫਿਕ ਜਿਹੜੀ ਬਿਲਕੁਲ ਸਚਾਰੂ ਢੰਗ ਨਾਲ ਚੱਲਣ ਲੱਗੀ ਲੇਕਿਨ ਉਹ ਦੁਬਾਰਾ ਫੇਰ ਲੱਗਣ ਲੱਪਿਆ ਵਾ ਪਰ ਤੁਹਾਡੇ ਨਗਰ ਨਿਗਮ ਦੇ ਕੁਝ ਅਧਿਕਾਰੀ ਜਿਹੜੇ ਨੇ ਕਈ ਵਾਰੀ ਕਾਰਵਾਈ ਕੀਤੀ ਹੈ ਹੁਣ ਕੀ ਤੁਸੀਂ ਮਿਹਰ ਬਣ ਗਏ ਕੀ ਹੁਣ ਛੰਡੇ ਵੀ ਆ ਗਏ ਕੀ ਕਾਰਵਾਈ ਹੋਏਗੀ ਕੀ ਇਸ ਤਰ੍ਹਾਂ ਹੀ ਲੱਗੇਗਾ ਜੋ ਮੈਂ ਤੁਹਾਨੂੰ ਪਹਿਲਾਂ ਵੀ ਇਹੀ ਮੈਂ ਗੱਲ ਦੱਸੀ ਆ ਏਰੀਆ ਵਾਈਜ਼ ਏਰੀਆ ਵਾਈਜ਼ ਜਿਹੜੇ ਸਾਡੇ ਐਮਐਲਏ ਸਹਬਾਨ ਆ ਔਰ ਸਾਡੇ ਜਿਹੜੇ ਹਲਕਾ ਇੰਚ ਜੋ ਬੈਸਟ ਹੋ ਸਕਦਾ ਹੋਊਗਾ ਉਹ ਕਰਾਂਗੇ ਜੇ ਕੋਈ ਚੀਜ਼ ਕਿਤੇ ਕੋਈ ਦਿੱਕਤ ਆ ਰਹੀ ਆ ਪਬਲਿਕ ਨੂੰ ਕਿਸੇ ਚੀਜ਼ ਦੀ ਉਹਨੂੰ ਕਿਸ ਤਰੀਕੇ ਦੇ ਨਾਲ ਕਿਉਂਕਿ ਦੇਖੋ ਵੀ ਜੇ ਜਿਹੜੇ ਕੋਈ ਵਿਅਕਤੀ ਕੋਥੇ ਕੋਈ ਰੀਡਿੰਗਾਂ ਫੜੀਆਂ ਲਾ ਰਹੇ ਆ ਪਿਛਲੇ ਨੇ ਸਾਲਾਂ ਤੋਂ ਆਪਾਂ ਕਿਸੇ ਦਾ ਰੋਜ਼ਗਾਰ ਵੀ ਨਹੀਂ ਅਸੀਂ ਕੋਈ ਕਿਸੇ ਦਾ ਖੋਣਾ ਪਰ ਉਹਨੂੰ ਸ਼ਹਿਰ ਵਾਸੀਆਂ ਨੂੰ ਵੀ ਦਿੱਕਤ ਨਾ ਆਵੇ ਇਹ ਚੀਜ਼ ਨੂੰ ਕਿਸ ਤਰੀਕੇ ਨਾਲ ਅਸੀਂ ਬੈਲੈਂਸ ਬਣਾ ਕੇ ਚੱਲ ਸਕਦੇ ਆ ਉਹ ਕੀਤਾ ਜਾਏਗਾ ਮਾਰਕਟ ਟੰਕ ਦਾ ਖਾਣ ਕੇ ਪੂਰੇ ਦਾ ਟੰਕ ਬੜਾ ਚਰਚਾ ਬਣਿਆ ਚਰਚਾ ਦਾ ਵਿਸ਼ਾ ਬਣਿਆ ਪਿਆ ਠੀਕ ਹੈ ਨਾ ਇਸ ਬਾਰੇ ਉਹਦਾ ਬਹੁਤ ਜਲਦ ਬਹੁਤ ਜਲਦ ਅਸੀਂ ਕੋਈ ਨਾ ਕੋਈ ਕੋਈ ਉਹ ਨਾ ਕੋਈ ਉਹਦਾ ਹੱਲ ਕੱਢ ਕੇ ਕਿਸ ਤਰੀਕੇ ਦੇ ਨਾਲ ਉਹਨੂੰ ਕਿਥੇ ਸ਼ਰਤ ਕੀਤਾ ਜਾ ਸਕਦਾ ਵੈ ਉਹਦਾ ਇੱਕ ਵਾਰੀ ਬਸ ਔਨ ਗਰਾਉਂਡ ਮੈਨੂੰ ਪਹੁੰਚ ਲੈਂਦੇ ਹੋ ਤੇ ਫਿਰ ਤੁਹਾਨੂੰ ਤੁਸੀਂ ਆਪ ਕਹਿਣਾ ਸ਼ੁਰੂ ਕਰੋਗੇ ਵੀ ਜੋ ਕਿਹਾ ਸੀਗਾ ਉਹ ਕਰਕੇ ਦਿਖਾਇਆ ਕਿਉਂਕਿ ਇੱਕ ਮੇਰਾ ਇਹ ਮੰਨਣਾ ਜ਼ਰੂਰ ਹੈ ਵੀ ਜੇ ਕੋਈ ਕੰਮ ਕਰਨਾ ਹੈ ਤੇ ਉਹਦੇ 100 ਤਰੀਕੇ ਲੱਭ ਸਕਦੇ ਆ ਤੇ ਜੇ ਕੋਈ ਕੰਮ ਨਹੀਂ ਕਰਨਾ ਉਹਦੇ 100 ਬਹਾਨੇ ਵੀ ਲੱਭ ਸਕਦੇ ਆ ਜੇ ਸਰਤਾ ਸਿੰਘਾ ਰੋਡ ਤੇ ਤੁਹਾਡੇ ਵੈਸੇ ਲੱਗੇ ਜਾਂਦਾ ਸੱਤ ਬਲੂਨੀ ਕਿੱਥੇ ਜਾ ਰਹੀ ਲੇਕਿਨ ਵੈਸਟ ਹਲਕਾ ਪਹਿਲਾਂ ਤਾਂ ਮੇਰਾ ਨਹੀਂ ਹੈਗਾ ਜੀ ਇਸ ਟਾਈਮ ਭਗਤ ਜੀ ਉਹ ਕਰ ਰਹੇ ਆ ਜੀ ਉਹਨਾਂ ਦੀ ਉਹ ਜਿਹੜੀ ਇਲੀਗਲ ਕਲੋਨੀ ਦੀ ਗੱਲ ਕਰ ਰਹੇ ਹੋ ਐਦਾਂ ਦੀ ਕੋਈ ਮੇਰੀ ਜਾਣਕਾਰੀ 'ਚ ਨਹੀਂ ਹੈਗਾ ਕੋਈ ਤੇ ਜੇ ਕਿਤੇ ਵੀ ਹੋਏਗਾ ਜੇ ਕਿਤੇ ਵੀ ਹੋਏਗਾ ਸ਼ਰਮਾ ਜੀ ਕੱਲੇ ਕੱਲੇ ਵੈਸਟ ਹਲਕੇ ਦੀ ਗੱਲ ਨਹੀਂ ਕਰ ਰਹੇ ਕਿਸੇ ਜੀ ਵੀ ਜਗ੍ਹਾ ਤੇ ਕਿਸੇ ਵੀ ਜਗ੍ਹਾ ਤੇ ਕੋਈ ਵੀ ਇਲੀਗਲ ਕੰਮ ਨਹੀਂ ਹੋਣ ਦਿੱਤਾ ਜਾਏਗਾ ਬਿਲਕੁਲ ਉੱਪਰੋਂ ਸਾਨੂੰ ਬਿਲਕੁਲ ਕਲੀਅਰ ਮੈਸੇਜ ਹੈ ਸ਼ਾਇਦ ਇਸੇ ਲਈ ਸਾਡੀ ਇਹ ਜ਼ਿੰਮੇਵਾਰੀ ਲੱਗੀ ਆ ਬਿਲਕੁਲ ਕਲੀਅਰ ਮੈਸੇਜ ਆ ਜ਼ੀਰੋ ਟੋਲਰੈਂਸ ਅਗੇਂਸਟ ਕਰ ਰਹੇ ਆ ਜੇ ਕੋਈ ਸ਼ਹਿਰ ਵਾਸੀ ਬਾਹਰੋਂ ਆਂ ਬੋਰਡ ਤੇ ਲਿਖਿਆ ਜਾਂਦਾ ਜਲੰਧਰ ਤੁਹਾਡਾ ਸਵਾਗਤ ਹੈ ਮਗਰ ਸਵਾਗਤ ਕੂੜਾ ਕਰਦਾ ਬਸ ਥੋੜੇ ਜਿਹੜਾ ਦਾ ਟਾਈਮ ਦੇ ਦਿਓ ਤੁਸੀਂ ਆਪ ਕਹਣਾ ਤੁਸੀਂ ਆਪ ਕਹੋਗੇ ਵੀ ਬਈ ਬਿਲਕੁਲ ਜੋ ਲਿਖਿਆ ਗਿਆ ਉਹ ਐਕਚੁਅਲ ਚ ਉਹ ਔਨ ਪ੍ਰੈਕਟੀਕਲ ਗਰਾਉਂਡਸ ਵੀ ਹੋਏਗਾ ਜੀ ਜਲੰਧਰ ਦੀਆਂ ਜਿਹੜੀਆਂ ਇੰਟਰੈਸ ਹੈਗੀਆਂ ਮੈਂ ਜਲੰਧਰ ਦੀਆਂ ਜਿਹੜੀਆਂ ਇੰਟਰੈਸ ਆ ਬਿਲਕੁਲ ਤੁਹਾਡਾ ਸਵਾਲ ਠੀਕ ਹੈ ਉਹਨਾਂ ਨੂੰ ਅੱਛਾ ਉਹਨੂੰ ਕਰਨਾ ਸਾਡੀ ਜ਼ਿੰਮੇਵਾਰੀ ਹੈਗੀ ਆ ਔਰ ਅਸੀਂ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਦੇਖ ਲੋ ਕੰਡਾ ਲੱਤੇ ਬੈਠਾ ਹਰ ਚੀਜ਼ ਦਾ ਕੋਈ ਨਾ ਕੋਈ ਹੱਲ ਕੱਢਾਂਗੇ ਜੀ ਚੰਦਰਵਾਲ ਜੀ ਨੇ ਸਿਆਣ ਕੱਢਿਆ ਸੀਗਾ ਮਸ਼ੀਨ ਜਿਹੜੀ ਹੈ ਵਾਸ਼ ਜਿਹੜੀ ਸਫਾਈ ਵਾਲੀ ਮਸ਼ੀਨ ਹੈ ਇਹ ਚੱਲੀ ਨਹੀਂ ਕਈ ਮਹੀਨੇ ਨਹੀਂ ਚੱਲੀ ਤੇ ਇਹਦਾ ਪੈਟਰੋਲ ਉੱਥੇ ਜਾਂਦਾ ਰਿਹਾ ਕੋਈ ਚੰਦਰ ਜੀ ਨੇ ਮੋਕੇ ਤੇ ਜਾ ਕੇ ਉਹਦਾ ਜਿਹੜਾ ਡੈਮੋ ਵੀ ਦਿੱਤਾ ਕੋਈ ਗੱਲ ਨਹੀਂ ਉਹ ਵੀ ਸਾਰਾ ਕੁਝ ਚੈੱਕ ਕਰਾਂਗੇ ਜੀ ਮੇ ਸਾਹਿਬ ਲਾਸਟ ਤੇ ਕੀ ਮੈਸੀ ਦੇਣਾ ਚਾਹੀਦਾ ਮੇ ਸਾਹਿਬ ਲਾਸਟ ਕੋਈ ਨਹੀਂ ਕਈ ਮੀਅਰ ਆਏ ਕਈ ਮੀਅਰ ਚਲੇ ਗਏ ਮਗਰ ਤਿਆਰੀ ਪੂਰੀ ਦੀ ਜਿਹੜੀ ਹਾਲਾਤ ਹੈ ਉਥੇ ਦੇ ਉਥੇ ਹੀ ਹੈ ਦੇਖੋ ਪਹਿਲੀ ਚੀਜ਼ ਆਇਆ ਵੀ ਕਈ ਮੇਅਰ ਆਏ ਕਈ ਚਲੇ ਗਏ ਉਹ ਇਹ ਬੇਸਿਕਲੀ ਜ਼ਿੰਮੇਵਾਰੀ ਆ ਜੀ ਪ੍ਰਮਾਤਮਾ ਦਿੰਦਾ ਪਾਰਟੀਆਂ ਦਿੰਦੀਆਂ ਅੱਜ ਕਿਸੇ ਨੂੰ ਕੱਲ ਕਿਸੇ ਨੂੰ ਔਰ ਜਿਹੜਾ ਬੰਦਾ ਜਦੋਂ ਜਿਸ ਪੋਸਟ ਤੇ ਬੈਠੇ ਉਹ ਜਿੰਨਾ ਕੋ ਸਕਦਾ ਆਪਣੇ ਵੱਲੋਂ ਬੈਸਟ ਔਰ 100% ਦੇਣਾ ਚਾਹੀਦਾ ਹੋਵੇ ਤੇ ਜ਼ਰੂਰ ਦੇਾਂਗੇ ਜੀ ਜਿਹੜਾ ਕੈਰੀਪੁਲੀ ਦੀ ਜੋ ਸਮੱਸਿਆ ਹੈਗਾ ਆਲਰੇਡੀ ਇਹ ਮੈਂ ਵੀ ਤੁਹਾਡੇ ਕਨ ਸ਼ਹਿਰਦਾਰੀਆਂ ਕਾਫੀ ਸਾਰੀਆਂ ਸਮੱਸਿਆਵਾਂ ਮੇਰੀ ਨੌਲੇਜ ਹੈਗੀਆਂ ਮੈਂ ਉਸ ਤੋਂ ਇਲਾਵਾ ਤੁਹਾਡੇ ਵੀ ਕਿਸੇ ਦੀ ਕੋਈ ਨੌਲੇਜ ਦੇ ਵਿੱਚ ਕੋਈ ਸਮੱਸਿਆ ਆਵੇ ਆਪਾਂ মিডিਆ ਦੇ ਸਾਰੇ ਸਾਥੀਆਂ ਦੇ ਨਾਲ ਕਿੰਨੇ ਵਜੇ ਆਪਾਂ ਬੈਠਿਆ ਕਰਾਂਗੇ ਤੁਹਾਡੇ ਵੀ ਸਮਵਾ ਧਿਆਨ ਦੇ ਵਿੱਚ ਕੋਈ ਵੀ ਸਮੱਸਿਆ ਆਵੇ ਤੇ ਉਹ ਬਿਲਕੁਲ ਆਪਾਂ ਇੱਕ ਟੀਮ ਵਰਕ ਆਪਾਂ ਬਣਾ ਕੇ ਆਪਾਂ ਸਾਰੇ ਚੱਲਾਂਗੇ ਕੋਈ ਦਾਂ ਵੀ ਸਮੱਸਿਆ ਜਰੂਰ ਸ਼ੇਅਰ ਕਰਿਆ ਕਰੋ ਉਹਦਾ ਫਾਇਦਾ ਸਰ ਮਾਡ ਟੋਨ ਸਰ ਇਸ ਵਾਰ ਪਹਿਲੀ ਤੁਹਾਡੀ ਇਹ ਜੈਲਦੀ ਪ੍ਰੈਸ ਕਾਨਫਰੰਸ ਹੈ ਆਪਣੇ ਜਲੰਧਰ ਵਾਸੀਆਂ ਨੂੰ ਕੋਈ ਮੀਸੀਜ ਜਲੰਧਰ ਵਾਸੀਆਂ ਨੂੰ ਮੈਂ ਫੇਰ ਪਹਿਲਾਂ ਦਿੱਤਾ ਮੈਸੇਜ ਰਿਪੀਟ ਕਰਨਾ ਚਾਹੂੰਗਾ ਕਿ ਆਮ ਆਦਮੀ ਪਾਰਟੀ ਵਚਨਬੰਦ ਹੈ ਜਲੰਧਰ ਸ਼ਹਿਰ ਦੇ ਡਿਵੈਲਪਮੈਂਟ ਦੇ ਲਈ ਔਰ ਜੰਹੰਦਰ ਨੂੰ ਇੱਕ ਵਿਕਸਿਤ ਸ਼ਹਿਰ ਬਣਾਉਣਾ ਸਾਡੀ ਜ਼ਿੰਮੇਵਾਰੀ ਹੈ ਔਰ ਜੋ ਇਟ ਵਿਲ ਟੇਕ ਟਾਈਮ ਮੈਂ ਤੁਹਾਨੂੰ ਇਹ ਗੱਲ ਕਹਾਂ ਬਈ ਕੋਈ ਮੇਰੇ ਕੋਲ ਵੀ ਕੋਈ ਜਾਦੂ ਦੀ ਛੜੀ ਨਹੀਂ ਹੈ ਬਈ ਜੋ ਇਹ ਬਈ ਮੈਂ ਇੱਕ ਦਿਨ ਕੋਈ ਜਾਦੂ ਦੀ ਛੜੀ ਚਲਾ ਦੂੰਗਾ ਤੇ ਸਾਰਾ ਕੁਝ ਠੀਕ ਹੋ ਜਾਏਗਾ ਇਟ ਵਿਲ ਟੇਕ ਟਾਈਮ ਪਰ ਜਦੋਂ ਨiyet ਅੱਛੀ ਹੋਵੇ ਨੀਤੀਆਂ ਆਪੇ ਹੀ ਅੱਛੀਆਂ ਬਣ ਜਾਂਦੀਆਂ ਵੈ ਔਰ ਵਿਦਆਊਟ ਵੇਸਟਿੰਗ ਆਫ ਸਿੰਗਲ ਡੇ ਅਸੀਂ ਇੱਕ ਦਿਨ ਵੀ ਖਰਾਬ ਨਹੀਂ ਕਰਾਂਗੇ ਔਰ ਜੋ ਕੰਮ ਹੈਗਾ ਵਾ ਉਹਨੂੰ ਮਤਲਬ ਪਰਸੋਂ ਤੋਂ ਹੀ ਉਹਦੀਆਂ ਮੀਟਿੰਗ ਸਟਾਰਟ ਕਰਕੇ ਜੋ ਜੋ ਹੋਣਾ ਹੋਊਗਾ ਉਹ ਕਰਾਂਗੇ ਸ਼ਹਿਰ ਵਾਸੀਆਂ ਨੂੰ ਇੱਕੋ ਰਿਕਵੈਸਟ ਹੈ ਕਿ ਅਸੀਂ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਵਾਂਗੇ ਸ਼ਹਿਰ ਵਾਸੀ ਵੀ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਉਣ ਜੋ ਟੈਕਸਸ ਬੰਦੇ ਹੈਗੇ ਆ ਉਹ ਟੈਕਸਸ ਜ਼ਰੂਰ ਦਿੱਤੇ ਜਾਣ ਕੱਲ ਨੂੰ ਕੋਈ ਵੀ ਮੇਰਾ ਸਾਥੀ ਮੇਰਾ ਦੋਸਤ ਮੇਰਾ ਕੋਈ ਰਿਲੇਟਿਵ ਔਰ ਸਾਡਿਆਂ ਚੋਂ ਕਿਸੇ ਦੇ ਵੀ ਪਾਰਸ਼ਾ ਸਾਥੀ ਦਾ ਕੋਈ ਰਿਲੇਟਿਵ ਉਹ ਇਹ ਨਾ ਸਮਝੇ ਕਿ ਉਹ ਕੱਲ ਨੂੰ ਸਾਨੂੰ ਜਾਣਦਾ ਜਾਂ ਸਾਡਾ ਦੋਸਤ ਹੈ ਤੇ ਉਹ ਆਪਣਾ ਮਤਲਬ ਕਿਸੇ ਵੀ ਤਰੀਕੇ ਦਾ ਕੋਈ ਕਰਪਸ਼ਨ ਨਾ ਕੋਈ ਟੋਲਰੈਂਟ ਕੀਤੀ ਜਾਏਗੀ ਕਿਸੇ ਵੀ ਲੈਵਲ ਤੇ ਚਾਹੇ ਕੋਈ ਸਾਡਾ ਵੀ ਕੋਈ ਹੈਗਾ ਵਾ ਮਤਲਬ ਜ਼ੀਰੋ ਟੋਲਰੈਂਸ ਅਗੇਂਸਟ ਕ腐ਸ਼ਨ ਹੋਏਗੀ ਪਰ ਜਿਹੜੇ ਰੈਜ਼ੀਡੈਂਟਸ ਹੈਗੇ ਆ ਉਹ ਵੀ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਦੇ ਨਾਲ ਨਿਭਾਣ ਤੇ ਸ਼ਹਿਰ ਸਾਡਾ ਸਾਰਿਆਂ ਦਾ ਇਹਨੂੰ ਖੂਬਸੂਰਤ ਤਰੀਕੇ ਦੇ ਨਾਲ ਅਸੀਂ ਸਾਰੇ ਚਲਾਈਏ ਔਰ ਲਾਸਟ ਦੇ ਵਿੱਚ ਫਿਰ ਇੱਕੋ ਹੀ ਗੱਲ ਆ ਵੀ ਆਉਣ ਵਾਲਾ ਜਿਹੜਾ ਸਮਾਂ ਹੈ ਹੋ ਸਕਦਾ ਹੈ ਸ਼ਹਿਰ ਵਾਸੀਆਂ ਨੂੰ ਇਹ ਵੀ ਲੱਗੇ ਵੀ ਸ਼ਾਇਦ ਸਾਡੇ ਨਾਲ ਥੋੜੀ ਜਿਹੀ ਸਖਤੀ ਕੀਤੀ ਜਾ ਰਹੀ ਹੈ ਪਰ ਐਟ ਦੀ ਐਂਡ ਉਹ ਜਿਹੜੀ ਸਖਤੀ ਹੋਏਗੀ ਉਹ ਸ਼ਹਿਰ ਦੀ ਬਿਹਤਰੀ ਦੇ ਲਈ ਹੋਏਗੀ ਬਹੁਤ ਬਹੁਤ ਧੰਨਵਾਦ ਥੈਂਕ ਯੂ